ਵਿੱਚ ਨਾ ਇਹ ਕੜੇ ਨਿਕਲ ਗਏ ਸੀਗੇ। ਜਦੋਂ ਹਮੇਸ਼ਾ ਇਹਨੂੰ ਮਸ਼ੀਨ 'ਚ ਵਾਸ਼ ਕਰਦੇ ਆਂ ਤਾਂ ਜਿਹੜੇ ਕੜੇ ਨਿਕਲ ਜਾਂਦੇ ਆ, ਤੇ ਤੁਸੀਂ ਕੀ ਕਰ ਸਕਦੇ ਹੋ, ਆਹ ਵਾਲੇ ਕੜੇ ਕਿਸੇ ਵੀ ਹੈਂਡਲੂਮ ਵਾਲੀ ਸ਼ਾਪ ਤੋਂ ਮਿਲ ਜਾਂਦੇ ਆ। ਆ ਦੇਖੋ, ਇੱਕ ਇਦਾਂ ਕਰਕੇ ਹੁੰਦਾ ਆ, ਇਹਦੇ ਇੱਥੇ ਥੋੜੇ ਬਣੇ ਆ ਟਾਈਟ ਕਰਨ ਵਾਲੇ ਪੇਚ, ਤੇ ਇੱਕ ਆ ਐਵੇਂ ਦਾ ਗੋਲ ਆਣਾ ਤੇ ਇਹਦਾ ਥੋੜਾ ਜਿਹਾ ਇੱਥੇ ਲੌਕ ਆ ਜਾਣੇ ਆ। ਇਹਨਾਂ ਨੂੰ ਜਦੋਂ ਆਪਾਂ ਇਹਨਾਂ ਦੇ ਵਿੱਚ ਥੋੜਾ ਜਿਹਾ ਦੱਬਣਾ ਤੇ ਇਹ ਫਿਕਸ ਹੋ ਜਾਣੇ ਆ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਦੱਸਦੀ ਆ ਤੁਸੀਂ ਕੀ ਕਰਨਾ ਆ। ਜਿਹੜਾ ਲੌਕ ਵਾਲਾ ਇਹਨੂੰ ਨੀਚੇ ਰੱਖ ਕੇ ਤੇ ਇਦਾਂ ਕਰਕੇ ਆ ਉੱਪਰ ਵਾਲੇ ਨੂੰ ਇਦਾਂ ਦੱਬ ਦੇਣਾ ਆ। ਆ ਦੇਖੋ, ਆ ਫਿਕਸ ਹੋ ਜਾਣਾ ਇਹਦੇ ਵਿੱਚ, ਤੇ ਇਹਨੂੰ ਬੜੇ ਈਜ਼ੀ ਤੁਸੀਂ ਉਹਦੇ ਤੇ ਕੈਰੀ ਕਰ ਸਕਦੇ ਹੋ ਆਪਣੀ ਪਾਈਪ ਤੇ। ਤੇ ਜੇ ਕੋਈ ਮਾੜੀ ਜੀ ਪ੍ਰੋਬਲਮ ਆਉਂਦੀ ਆ, ਹੁਣ ਦੇਖੋ ਜਿਵੇਂ ਆਹ ਥੋੜਾ ਜਿਹਾ ਲੂਜ਼ ਰਹਿ ਗਿਆ ਆ, ਕਿਉਂਕਿ ਇਹਨੂੰ ਜਿਹੜੇ ਪਹਿਲੇ ਹੋਰ ਕੜੇ ਲੱਗੇ ਸੀ ਉਹ ਇਹਦੇ ਸਾਈਜ਼ ਦੇ ਸੀ, ਇਹ ਹੁਣ ਆਪਾਂ ਜਿਹੜੇ ਵੱਖਰੇ ਲਿਆਂਦੇ ਥੋੜੇ ਛੋਟੇ ਸਾਈਜ਼ ਦੇ ਆ। ਤੇ ਤੁਸੀਂ ਕੀ ਕਰਨਾ ਆ, ਸਭ ਤੋਂ ਪਹਿਲਾਂ ਕੜੇ ਕੱਢ ਲਓ ਬਾਹਰ। ਕੜੇ ਕੱਢਣ ਤੋਂ ਬਾਅਦ ਇਹਦੇ ਜਿਹੜੇ ਆ ਸਾਈਡ ਤੋਂ ਜਿੱਥੋਂ ਤੁਹਾਨੂੰ ਲੱਗਦਾ ਵੀ ਲੂਜ਼ ਆ, ਡਬਲ ਧਾਗੇ ਨੂੰ ਕਰਕੇ ਧਾਗੇ ਨੂੰ ਥੋੜੀ ਜਿਹੀ ਗੰਢ ਮਾਰ ਕੇ ਇਦਾਂ ਕਰਕੇ ਦੋ ਤਿੰਨ ਟਾਂਕੇ ਲਾ ਕੇ ਤੇ ਇਹਨੂੰ ਟਾਈਟ ਕਰ ਲੈਣਾ, ਠੀਕ ਆ। ਟਾਈਟ ਕਰਨ ਤੋਂ ਬਾਅਦ ਫਿਰ ਇਹਨੂੰ ਪੱਕਾ ਕਰ ਲੈਣਾ ਚੰਗੀ ਤਰ੍ਹਾਂ। ਪੱਕਾ ਹੋ ਗਿਆ। ਹੁਣ ਇਹ ਸੇਮ ਚੀਜ਼ ਦੂਜੀ ਸਾਈਡ ਵੀ ਇਦਾਂ ਕਰ ਲੈਣੀ ਆ। ਜੇ ਤੇ ਲੌਂਗ ਟਾਈਮ ਲਈ ਇਹਨੂੰ ਯੂਜ਼ ਕਰਨਾ ਚਾਹੁੰਦੇ ਹੋ ਤਾਂ ਇਹ ਟ੍ਰਿਕ ਜ਼ਰੂਰ ਯੂਜ਼ ਕਰਿਓ। ਬਸ ਇੰਨਾ ਤਿੰਨ ਚਾਰ ਟਾਂਕੇ ਲਾ ਕੇ ਇਹਨੂੰ ਤੇ ਟਾਈਟ ਕਰ ਲੈਣਾ। ਤੇ ਟਾਈਟ ਟਾਈਟ ਹੋ ਜੇ ਉਹਦੀ ਕੋਈ ਗੱਲ ਨਹੀਂ, ਲੂਜ਼ ਨਹੀਂ ਰਹਿਣਾ ਚਾਹੀਦਾ, ਕਿਉਂਕਿ ਫਿਰ ਜਦੋਂ ਤੁਸੀਂ ਪਾਈਪ ਦੇ ਵਿੱਚ ਪਾ ਕੇ ਪਰਦਿਆਂ ਨੂੰ ਅੱਗੇ ਪਿੱਛੇ ਕਰੋਗੇ ਤਾਂ ਇਹ ਖਿੱਚ ਨਾਲ ਹੀ ਜਿਹੜੇ ਫਿਰ ਦੁਬਾਰਾ ਤੋਂ ਫਟ ਜਾਣਗੇ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਪੱਕਾ ਕਿੱਦਾਂ ਫਿਕਸ ਹੋਇਆ। ਆ ਦੇਖੋ, ਮੈਂ ਦੋਨਾਂ ਸਾਈਡ ਤੋਂ ਟਾਈਟ ਕਰ ਲਿਆ। ਲੋਕ ਵਾਲਾ ਹਿੱਸਾ ਨੀਚੇ ਰੱਖਣਾ ਆ। ਆ ਹੁਣ ਥੋੜਾ ਇਹ ਚੋਂ ਟਾਈਟ ਲੱਗੇਗਾ। ਆ ਦੇਖੋ, ਇਹਦੇ ਨਾਲ ਕੀ ਹੋਏਗਾ, ਕੱਪੜਾ ਵਿੱਚ ਫਿਕਸ ਰਹੇਗਾ ਤੇ ਜਲਦੀ ਖਰਾਬ ਨਹੀਂ ਹੋਣਗੇ। ਲੋਕ ਵਾਲੀ ਸਾਈਡ ਤੋਂ ਇੱਕ ਵਿੱਚ ਕਰਕੇ ਤੇ ਦੂਜੀ ਸਾਈਡ ਤੋਂ ਥੋੜਾ ਜਿਹਾ ਪੁਸ਼ ਕਰਨਾ ਤੇ ਇਹ ਸਹੀ ਹੋ ਜਾਣਾ। ਆ ਦੇਖੋ, ਪਹਿਲਾ ਵੀ ਅਸੀਂ ਇਦਾਂ ਹੀ ਕੀਤਾ ਸੀ, ਦੂਜਾ ਵੀ ਅਸੀਂ ਇਦਾਂ ਹੀ ਕੀਤਾ ਸੀਗਾ। ਤੇ ਇਹ ਜਿਹੜਾ ਕੱਪੜਾ ਪੂਰਾ ਹੀ ਵਿੱਚ ਚੱਲ ਗਿਆ ਆ, ਹੁਣ ਕਿਤੋਂ ਵੀ ਕੁਛ ਨਹੀਂ ਰਹਿਣਾ।
ਇਹ ਬੜੀ ਈਜ਼ੀ ਟ੍ਰਿਕ ਆ। ਦੇਖੋ, ਬੈਕ ਸਾਈਡ ਤੋਂ ਵੀ ਇਦਾਂ ਦਾ ਦਿਖਦਾ। ਜੇ ਇੱਧਰ ਥੋੜੇ ਜਿਹੇ ਚੁੰਨਟ ਆ ਵੀ ਜਾਂਦੇ ਆ ਤਾਂ ਕੋਈ ਐਡੀ ਗੱਲ ਨਹੀਂ, ਕਿਉਂਕਿ ਜਦੋਂ ਆਪਾਂ ਪਾਈਪ 'ਚ ਇਦਾਂ ਕਰਕੇ ਪਾਉਣਾ ਤੇ ਫਿਰ ਸਹੀ ਰਹਿ ਜਾਂਦੇ ਆ। ਤੇ ਮੈਂ ਬਾਕੀ ਤੁਹਾਨੂੰ ਪੂਰੇ ਪਾ ਕੇ ਫਿਰ ਦੱਸਦੀ ਆ। ਤੇ ਇਹ ਵਾਲੀ ਟ੍ਰਿਕ ਤੁਸੀਂ ਆਪਣੇ ਪਰਦਿਆਂ ਲਈ ਵੀ ਯੂਜ਼ ਕਰ ਸਕਦੇ ਹੋ। ਜੇ ਪੁਰਾਣੇ ਪਰਦੇ ਆ ਜਾਂ ਤੁਹਾਡੇ ਆਹ ਰਿੰਗਸ ਜਿਹੜੇ ਨਿਕਲ ਗਏ ਆ, ਤਾਂ ਉਹਨਾਂ ਨੂੰ ਇਦਾਂ ਛੋਟੇ ਵੱਡੇ ਸਾਈਜ਼ ਦੇ ਹੀ ਆ ਜਿਹੜਾ ਹੀਗਾ ਹੋਲ, ਇਹ ਖੁੱਲਾ ਹੀਗਾ, ਤੇ ਇਸ ਕਰਕੇ ਆਪਾਂ ਕੀ ਕੀਤਾ, ਜੁਗਾੜ ਲਾਇਆ, ਇਹਨੂੰ ਸੂਈ ਨਾਲ ਟਾਂਕੇ ਲਾ ਕੇ ਛੋਟੇ ਕਰ ਲਏ ਆ। ਤੇ ਹੁਣ ਇਹਨੂੰ ਇਹਦੇ ਵਿੱਚ ਫਿਕਸ ਕਰਾਂਗੇ। ਖਿੱਚ ਕੇ ਫਿਕਸ ਕਰ ਦੇਣਾ, ਕਿਉਂਕਿ ਕੱਪੜਾ ਨਾ ਥੋੜਾ ਸਟ੍ਰੈਚ ਵਾਲਾ ਆ। ਆ ਦੇਖੋ, ਠੀਕ ਆ। ਇੱਕ ਲੋਕ ਤੋਂ ਪਹਿਲਾਂ ਇਹਨੂੰ ਇੱਧਰ ਕਰ ਲੈਣਾ ਤੇ ਦੂਜੇ ਲੋਕ ਤੋਂ ਇਹਨੂੰ ਟੱਕ ਕਰਕੇ ਫਿਕਸ ਕਰ ਲੈਣਾ। ਦੇਖੋ, ਕਿਤੇ ਨਹੀਂ ਜਾਏਗਾ। ਆ ਛੋਟੇ ਮੋਟੇ ਭੁੰਗ ਆ, ਇਹਦੀ ਕੋਈ ਗੱਲ ਨਹੀਂ, ਜਦੋਂ ਆਪਾਂ ਪਾਈਪ ਦੇ ਵਿੱਚ ਪਾਉਣੇ ਆ ਤਾਂ ਬਿਲਕੁਲ ਸਹੀ ਹੋ ਜਾਣੇ ਆ। ਆ ਦੇਖੋ, ਲੋਕ ਵਾਲਾ ਹਿੱਸਾ ਨੀਚੇ ਕਰਨਾ, ਬਿਲਕੁਲ ਟਾਈਟ। ਆ ਲੋਕ ਵਾਲਾ, ਆ ਗੋਲ ਪਲੇਨ ਵਾਲਾ। ਫੋਨ ਥੋੜਾ ਉੱਪਰ ਕਰਕੇ ਦੱਸੋ। ਇੱਕ ਲੋਕ ਚੋਂ ਇਧਰੋਂ ਆਪਾਂ ਕਰਕੇ ਕਨਵਰਟ, ਦੂਜੇ ਲੋਕ ਦੇ ਵਿੱਚ ਟੱਕ ਕਰਕੇ ਬੰਦ ਕਰ ਲੈਣਾ। ਆ ਦੇਖੋ, ਹੋ ਗਿਆ, ਠੀਕ ਆ। ਜੇ ਤੁਸੀਂ ਵੀ ਇਦਾਂ ਦੀ ਟ੍ਰਿਕ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਡੀ ਵੀਡੀਓ ਦੇਖੋ, ਤੇ ਵੇਸਟ ਪਰਦਿਆਂ ਨੂੰ ਕਿਤੇ ਵੀ ਯੂਜ਼ ਕਰਨਾ ਚਾਹੁੰਦੇ ਹੋ ਤਾਂ ਆਹ ਵਾਲੀ ਟ੍ਰਿਕ ਯੂਜ਼ ਕਰ ਸਕਦੇ ਹੋ। ਇਹ ਆਪਾਂ ਪੈਂਤੀ ਕੜੇ ਲਿਆਂਦੇ ਆ, ਚਾਰ ਪਰਦੇ ਲੱਗਣੇ ਆ ਸਾਡੀ ਸ਼ਾਪ ਦੇ ਵਿੱਚ, ਤੇ ਸੌ ਰੁਪਏ ਦੇ ਆਏ ਆ ਇਹ, ਠੀਕ ਆ। ਇਹ ਕਿਸੇ ਵੀ ਹੈਂਡਲੂਮ ਵਾਲੀ ਸ਼ਾਪ ਤੋਂ ਮਿਲ ਜਾਣਗੇ ਬੜੇ ਈਜ਼ੀਲੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਕੋਈ ਜੁਗਾੜ ਲਾਉਂਦੇ ਦੱਸਾਂਗੇ।